ਨਾਮ ਵੱਡੇ ਤੇ ਦਰਸ਼ਨ ਛੋਟੇ, ਇਹੀ ਹਾਲਾਤ ਅੱਜਕੱਲ ਪੰਜਾਬ ਤੋਂ ਰਾਜ ਸਭਾ ਗਏ Aam Aadmi Party ਦੇ ਜਿੰਨੇ ਵੀ ਮੈਂਬਰ ਨੇ, ਯਾਨੀ ਕਿ ਰਾਜ ਸਭਾ ਸਾਂਸਦ ਨੇ, ਉਹਨਾਂ ਦੇ ਨਾਲ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦਾ ਮੈਂਡੇਟ Aam Aadmi Party ਨੂੰ ਪੰਜਾਬ ਦੀ ਜਨਤਾ ਨੇ ਦਿੱਤਾ ਸੀ, ਉਹ ਰਾਜ ਸਭਾ ਦੇ ਵਿੱਚ ਜਦੋਂ ਬੰਦੇ ਗਏ ਤੇ ਮੰਨਿਆ ਜਾ ਰਿਹਾ ਸੀ ਕਿ ਕੁਝ ਉਸ ਤਰ੍ਹਾਂ ਦੇ ਮੁੱਦੇ ਪੰਜਾਬ ਦੇ ਚੁੱਕੇ ਜਾਣਗੇ, ਪਰ ਜਦੋਂ ਨਾਮ ਤੈਅ ਹੋਏ ਉਦੋਂ ਵੀ ਸਵਾਲ ਵੱਡੇ ਖੜੇ ਹੋਏ ਤੇ ਹੁਣ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ ਉਸਨੇ ਇਹਨਾਂ ਰਾਜ ਸਭਾ ਮੈਂਬਰਾਂ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲਾ ਦਿੱਤੇ ਨੇ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਅੱਜ ਅਸੀਂ ਗੱਲ ਕਰਾਂਗੇ Aam Aadmi Party ਦੇ ਸੱਤ ਰਾਜ ਸਭਾ ਮੈਂਬਰਾਂ ਦੀ, ਜਿਨ੍ਹਾਂ ਨੇ ਆਪਣੇ ਐਮਪੀ ਲੈਡ ਦੇ ਪੈਸੇ ਜਿਹੜੇ ਨੇ ਉਹ ਖਰਚ ਹੀ ਨਹੀਂ ਕੀਤੇ ਨੇ, ਜਾਂ ਕਹਿ ਲਈਏ ਕਿ ਕੁੱਲ ਮਿਲਾ ਕੇ ਓਵਰਆਲ ਜੇ ਮੰਨਿਆ ਜਾਏ, ਸੱਤਾਂ ਦੇ ਸੱਤਾਂ ਮੈਂਬਰ ਪਾਰਲੀਮੈਂਟ ਦਾ ਮਿਲਾਇਆ ਜਾਏ ਤੇ ਮਹਿਜ਼ ਉਨੱਤੀ ਪਰਸੈਂਟ ਫੰਡ ਖਰਚ ਕੀਤਾ ਗਿਆ, ਬਾਕੀ ਐਦਾਂ ਹੀ ਅਨਯੂਟਿਲਾਈਜ਼ਡ ਪਿਆ। ਸੋ ਜੋ ਦਾਅਵੇ ਲਗਾਤਾਰ Aam Aadmi Party ਦੇ ਰਾਜ ਸਭਾ ਮੈਂਬਰ ਕਰਦੇ ਨੇ ਕਿ ਪੰਜਾਬ ਦੇ ਲੋਕਾਂ ਲਈ ਅਸੀਂ ਕੰਮ ਕਰ ਰਹੇ ਹਾਂ, ਸਰਕਾਰ ਕਰਦੀ ਹੈ, ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਕੀ ਨੇ, ਇੱਕ ਇੱਕ ਕਰਕੇ ਸਾਰਿਆਂ ਦਾ ਦੱਸਾਂਗੇ ਕਿ ਆਖਿਰਕਾਰ ਰਾਜ ਸਭਾ ਤੋਂ ਜਾਂ ਪਾਰਲੀਮੈਂਟ ਤੋਂ ਕਿੰਨਾ ਕੁ ਫੰਡ ਐਮਪੀ ਲੈਡ ਦੇ ਤੌਰ ਤੇ ਉਹਨਾਂ ਨੂੰ ਮਿਲਿਆ ਔਰ ਕਿੰਨਾ ਅਜੇ ਤੱਕ ਉਹਨਾਂ ਨੇ ਖਰਚ ਕੀਤਾ। ਤਿੰਨ ਸਾਲ ਤੋਂ ਉੱਤੇ ਦਾ ਸਮਾਂ ਰਾਜ ਸਭਾ ਬਣੇ ਨੂੰ ਹੋ ਚੁੱਕਿਆ ਹੈ, ਪਰ ਹਾਲਾਤ ਕੀ ਨੇ, ਯਾਨੀ ਕਿ ਆਲਮੋਸਟ ਪੰਜਾਹ ਪਰਸੈਂਟ ਤੋਂ ਜ਼ਿਆਦਾ ਟਰਮ, ਜੋ ਕਿ ਛੇ ਸਾਲ ਦਾ ਹੁੰਦਾ ਰਾਜ ਸਭਾ ਦਾ, ਸੋ ਪੰਜਾਹ ਪਰਸੈਂਟ ਤੋਂ ਉੱਪਰ ਦੀ ਟਰਮ ਆਪਣੀ ਪੂਰੀ ਕਰ ਚੁੱਕੇ ਨੇ, ਪਰ ਹਾਲਾਤ ਫਿਰ ਵੀ ਕਿਸ ਤਰ੍ਹਾਂ ਦੇ ਉਹਨੂੰ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਨੇ ਆ ਬਲਬੀਰ ਸਿੰਘ ਸੀਂਚੇਵਾਲ ਦੀ। ਪਰਿਆਵਰਣਵਿਦ ਨੇ, ਪਦਮ ਸ਼੍ਰੀ ਨੇ, ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਰਾਜ ਸਭਾ ਮੈਂਬਰ ਭੇਜਿਆ ਗਿਆ ਸੀ ਕਿ ਪੰਜਾਬ ਤੋਂ ਨੇ, ਪੰਜਾਬੀ, ਚੂੰਕਿ ਜਦੋਂ ਸਵਾਲ ਹੋਇਆ ਹੋਰ ਜਿਹੜੇ ਮੈਂਬਰ ਪਾਰਲੀਮੈਂਟ ਸੀ ਉਹ ਪੰਜਾਬ ਤੋਂ ਨਹੀਂ ਸੀਗੇ, ਪਰ ਬਲਬੀਰ ਸਿੰਘ ਸੀਂਚੇਵਾਲ ਨੂੰ ਕਹਿ ਲੈ ਕੇ ਕਿਹਾ ਜਾ ਰਿਹਾ ਸੀ ਕਿ ਉਹ ਪੰਜਾਬੀ ਨੇ, ਜਾਣਦੇ ਨੇ ਤਾਂ ਬੈਟਰ ਰਹੇਗਾ। ਪਰ ਹੁਣ ਜੇ ਗੱਲ ਕਰੀਏ ਤਾਂ ਟੋਟਲ ਹੁਣ ਤੱਕ ਉਹਨਾਂ ਨੂੰ ਚੌਦਾਂ ਕਰੋੜ ਇਕਹੱਤਰ ਲੱਖ ਰੁਪਏ ਐਲੋਕੇਟ ਕੀਤੇ ਗਏ ਨੇ, ਪਰ ਖਰਚੇ ਕਿੰਨੇ ਨੇ? ਮਹਿਜ਼ ਜੇ ਅਸੀਂ ਗੱਲ ਕਰੀਏ ਨੌਂ ਕਰੋੜ ਅਠੱਤੀ ਲੱਖ ਰੁਪਏ ਉਹਨਾਂ ਨੇ ਖਰਚ ਕੀਤੇ ਨੇ, ਬਾਕੀ ਉਸੇ ਤਰ੍ਹਾਂ ਪਿਆ ਹੈ। ਯਾਨੀ ਕਿ ਕੁੱਲ ਮਿਲਾ ਕੇ ਚੌਦਾਂ ਕਰੋੜ ਬਹੱਤਰ ਲੱਖ ਤੋਂ ਬਲਬੀਰ ਸਿੰਘ ਸੀਂਚੇਵਾਲ ਨੇ ਨੌਂ ਕਰੋੜ ਅਠੱਤੀ ਲੱਖ ਰੁਪਏ ਖਰਚ ਕੀਤੇ ਨੇ, ਬਾਕੀ ਦਾ ਫੰਡ ਅਜੇ ਉਸੇ ਤਰ੍ਹਾਂ ਪਿਆ ਹੈ। ਦੂਜੇ ਨੰਬਰ ਤੇ ਆਉਂਦੇ ਨੇ ਵਿਕਰਮਜੀਤ ਸਿੰਘ ਸਾਹਨੀ। ਵਿਕਰਮਜੀਤ ਸਿੰਘ ਸਾਹਨੀ ਜੋ ਕਿ ਦਿੱਲੀ ਤੋਂ ਨੇ, ਹਾਲਾਂਕਿ ਫਰੀਦਕੋਟ ਦੇ ਰਹਿਣ ਵਾਲੇ ਨੇ, ਪਰ ਚੂੰਕਿ ਵਪਾਰ ਕਰਦੇ ਨੇ, ਆਪਣੀ ਐਨਜੀਓ ਚਲਾਉਂਦੇ ਨੇ, ਉਹ ਰਾਜ ਸਭਾ ਭੇਜੇ ਗਏ। ਉਹਨਾਂ ਨੂੰ ਵੀ ਚੌਦਾਂ ਕਰੋੜ ਇਕਹੱਤਰ ਲੱਖ ਰੁਪਏ ਮਿਲੇ ਨੇ, ਪਰ ਉਹਨਾਂ ਨੇ ਹੁਣ ਤੱਕ ਖਰਚ ਕੀਤੇ ਨੇ ਮਹਿਜ਼ ਪੰਜ ਕਰੋੜ ਛਿਹੱਤਰ ਲੱਖ ਰੁਪਏ, ਯਾਨੀ ਕਿ ਲਗਭਗ ਨੌਂ ਕਰੋੜ ਰੁਪਏ ਬਿਨਾਂ ਖਰਚੇ ਪਏ ਨੇ, ਜੋ ਕਿ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ, ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜਾ ਕਰਦਾ। ਹਾਲਾਂਕਿ ਲਗਾਤਾਰ ਉਹ ਹੁਣ ਪਿੱਛੇ ਵੀ ਜਦੋਂ ਹੜ੍ਹ ਆਏ ਤੇ ਲਗਾਤਾਰ ਮੀਟਿੰਗਾਂ 'ਚ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਨਾਲ ਨਜ਼ਰ ਆਏ, ਪਰ ਕਿਹਾ ਗਿਆ ਕਿ ਮੈਂ ਆਪਣੇ ਵੱਲੋਂ ਫੰਡ ਦਊਂਗਾ, ਪਰ ਐਮਪੀ ਲੈਡ ਦਾ ਪੈਸਾ ਅਜੇ ਵੀ ਐਵੇਂ ਪਿਆ, ਖਰਚ ਨਹੀਂ ਕੀਤਾ ਗਿਆ। ਤੀਜੇ ਨੰਬਰ ਤੇ ਜੇ ਅਸੀਂ ਗੱਲ ਕਰੀਏ ਸੰਜੀਵ ਅਰੋੜਾ, ਜਿਹੜੇ ਕਿ ਹੁਣ ਮੰਤਰੀ ਬਣ ਚੁੱਕੇ ਨੇ, ਉਹਨਾਂ ਵੱਲੋਂ ਵੀ ਅਠਾਰਾਂ ਕਰੋੜ ਉਹਨਾਂ ਨੂੰ ਅਲੋਕੇਟ ਕੀਤਾ ਗਿਆ ਫੰਡ ਦੇ ਵਿੱਚ, ਪਰ ਹੁਣ ਤੱਕ ਮਹਿਜ਼ ਸੱਤ ਕਰੋੜ ਇਕਿਆਸੀ ਲੱਖ ਰੁਪਏ ਉਹਨਾਂ ਨੇ ਖਰਚ ਕੀਤੇ ਨੇ। ਦਸ ਕਰੋੜ ਤੋਂ ਵੱਧ ਅਜੇ ਵੀ ਉਹਨਾਂ ਦੇ ਖਾਤੇ 'ਚ ਪਿਆ, ਜੋ ਕਿ ਪੰਜਾਬ ਲਈ ਖਰਚਿਆ ਨਹੀਂ ਗਿਆ।
ਇਹ ਤੇ ਫਿਰ ਵੀ ਥੋੜੀ ਬਹੁਤ ਗਨੀਮਤ ਹੈ ਜਿਹੜੇ ਤਿੰਨ ਨਾਮ ਅਸੀਂ ਤੁਹਾਨੂੰ ਦੱਸੇ ਨੇ ਕਿ ਜਿਨ੍ਹਾਂ ਨੇ ਹੁਣ ਤੱਕ ਜੋ ਕੁਝ ਖਰਚ ਕੀਤਾ, ਚਾਹੇ ਸੀਂਚੇਵਾਲ ਨੇ, ਵਿਕਰਮ ਸਾਹਨੀ ਨੇ ਜਾਂ ਸੰਜੀਵ ਅਰੋੜਾ ਨੇ। ਉਸ ਤੋਂ ਬਾਅਦ ਜਿਹੜੇ ਚਾਰ ਨਾਮ ਨੇ, ਉਹਨਾਂ ਦਾ ਅੰਕੜਾ ਸੁਣ ਕੇ ਤੁਸੀਂ ਹੋਰ ਵੀ ਹੈਰਾਨ ਹੋ ਜਾਓਗੇ। ਚੌਥੇ ਨੰਬਰ ਤੇ ਆਂਦੇ ਨੇ ਹਰਭਜਨ ਸਿੰਘ, ਕ੍ਰਿਕਟਰ ਰਹੇ ਨੇ, ਹੁਣ ਕਮੈਂਟਰੀ ਕਰਦੇ ਨੇ, ਬਹੁਤ ਕੁਝ ਹੁਣ ਕਈ ਰਿਐਲਿਟੀ ਸ਼ੋਅ ਚ ਆਉਂਦੇ ਨੇ। ਇਹਨਾਂ ਨੂੰ ਰਾਜ ਸਭਾ ਭੇਜਿਆ ਗਿਆ ਕਿ ਪੰਜਾਬੀ ਨੇ, ਪੰਜਾਬੀਆਂ ਦੀ ਨੁਮਾਇੰਦਗੀ ਕਰਦੇ ਨੇ, ਇੱਕ ਸੈਲੀਬ੍ਰਿਟੀ ਨੇ। ਇਹਨਾਂ ਨੂੰ ਹੁਣ ਤੱਕ ਸਤਾਰਾਂ ਕਰੋੜ ਉੱਨੀ ਲੱਖ ਰੁਪਏ ਐਮਪੀ ਲੈਡ ਲਈ ਅਲਾਟ ਹੋ ਚੁੱਕਿਆ ਹੈ, ਐਲੋਕੇਸ਼ਨ ਹੋ ਚੁੱਕੀ ਹੈ, ਪਰ ਮਹਿਜ਼ ਪੰਜ ਕਰੋੜ ਚੁਹੱਤਰ ਲੱਖ ਰੁਪਏ ਇਹਨਾਂ ਨੇ ਖਰਚ ਕੀਤੇ ਨੇ, ਯਾਨੀ ਕਿ ਬਾਰਾਂ ਕਰੋੜ ਦੇ ਆਸ-ਪਾਸ ਪੈਸਾ ਅਜੇ ਵੀ ਪਿਆ ਹੈ ਜੋ ਕਿ ਇਹ ਖਰਚ ਨਹੀਂ ਕਰ ਸਕੇ ਨੇ। ਤੇ ਤੁਸੀਂ ਆਪ ਅੰਦਾਜ਼ਾ ਲਾਓ ਕਿ ਪੰਜਾਬ ਦੇ ਮੁੱਦਿਆਂ ਦੀ ਤੇ ਗੱਲ ਕੀ ਹੋਏਗੀ ਜੇ ਐਮਪੀ ਲੈਡ ਦਾ ਪੈਸਾ ਹੀ ਖਰਚ ਨਹੀਂ ਹੋ ਰਿਹਾ। ਖੈਰ, ਉਸ ਤੋਂ ਅੱਗੇ ਵਧਦੇ ਹਾਂ। ਸੰਦੀਪ ਪਾਠਕ, ਜਿਹੜੇ ਕਿ ਜਨਰਲ ਸੈਕਟਰੀ ਨੇ Aam Aadmi Party ਦੇ, ਪੰਜਾਬ ਦੇ ਇੰਚਾਰਜ ਵੀ ਰਹੇ ਨੇ, ਅੱਜ ਕੱਲ੍ਹ ਪੰਜਾਬ ਤੋਂ ਥੋੜ੍ਹੇ ਜਿਹੇ ਰੁਖਸਤੀ ਵੱਲ ਨੇ, ਯਾਨੀ ਕਿ ਬਾਹਰ ਨੇ, ਪਰ ਇਹਨਾਂ ਨੂੰ ਵੀ ਰਾਜ ਸਭਾ ਭੇਜਿਆ ਗਿਆ ਸੀ ਇਹ ਕਹਿ ਕੇ ਕਿ ਸਾਡੇ ਚਾਣਕਿਆ ਨੇ। ਪਰ ਚਾਣਕਿਆ ਨੀਤੀ ਐਮਪੀ ਲੈਡ ਦੇ ਫੰਡ ਖਰਚਣ 'ਚ ਕਿਤੇ ਕੰਮ ਨਹੀਂ ਆਈ, ਜਾਂ ਕਹਿ ਲਈਏ ਕਿ ਵਰਤੀ ਨਹੀਂ ਗਈ, ਜਾਂ ਕਹਿ ਲਈਏ ਕਿ ਵਰਤਣੀ ਆਈ ਨਹੀਂ। ਅਠਾਰਾਂ ਕਰੋੜ ਬੱਤੀ ਲੱਖ ਰੁਪਏ ਸੰਦੀਪ ਪਾਠਕ ਨੂੰ ਫੰਡ ਐਲੋਕੇਟ ਹੋਇਆ ਐਮਪੀ ਲੈਡ ਤੋਂ, ਪਰ ਹੁਣ ਤੱਕ ਮਹਿਜ਼ ਦੋ ਕਰੋੜ ਛਿਹੱਤਰ ਲੱਖ ਰੁਪਏ ਖਰਚ ਕੀਤੇ ਗਏ ਨੇ। ਪੰਦਰਾਂ ਕਰੋੜ ਤੋਂ ਵੱਧ ਇਸੇ ਤਰ੍ਹਾਂ ਪਿਆ, ਖਰਚ ਹੀ ਨਹੀਂ ਕੀਤਾ ਗਿਆ। ਤੇ ਤੁਸੀਂ ਆਪ ਅੰਦਾਜ਼ਾ ਲਾਓ ਕਿ ਕੀ ਕੁਝ ਆਪਾਂ ਪੰਜਾਬ ਲਈ ਕਰ ਰਹੇ ਹਾਂ, ਕਿੰਨੇ ਸਵਾਲ ਨੇ। ਖੈਰ, ਉਸ ਤੋਂ ਅੱਗੇ ਚੱਲਦੇ ਹਾਂ। ਅਸ਼ੋਕ ਮਿੱਤਲ, ਜਿਹੜੇ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਵੀ ਨੇ, ਜਲੰਧਰ ਤੋਂ ਨੇ, ਵਪਾਰੀ ਨੇ, ਇਹਨਾਂ ਨੂੰ ਵੀ ਐਮਪੀ ਬਣਾ ਕੇ ਭੇਜਿਆ ਗਿਆ ਸੀ ਤੇ ਇਹਨਾਂ ਨੂੰ ਹੁਣ ਤੱਕ ਸਤਾਰਾਂ ਕਰੋੜ ਪੈਂਤੀ ਲੱਖ ਰੁਪਏ ਐਲੋਕੇਸ਼ਨ ਹੋ ਚੁੱਕੀ ਹੈ ਐਮਪੀ ਲੈਡ ਦੇ ਖਾਤੇ ਦੇ ਵਿੱਚ, ਪਰ ਮਹਿਜ਼ ਦੋ ਕਰੋੜ ਪੈਂਤੀ ਲੱਖ ਰੁਪਏ ਖਰਚ ਕੀਤੇ ਗਏ ਨੇ, ਯਾਨੀ ਕਿ ਪੰਦਰਾਂ ਕਰੋੜ ਖਾਤੇ ਦੇ ਵਿੱਚ ਪਿਆ। ਹੁਣ ਖਾਤੇ 'ਚ ਪਿਆ ਹੈ, ਪੰਜਾਬ ਦੇ ਲੋਕਾਂ ਲਈ ਵਰਤਿਆ ਨਹੀਂ ਜਾ ਰਿਹਾ। ਵਜ੍ਹਾ ਕੀ ਕੁਛ ਹੈ, ਐਮਪੀ ਬਿਹਤਰ ਦੱਸ ਸਕਦੇ ਨੇ। ਖੈਰ, ਇਹ ਸਾਰੇ ਨਾਮ ਮੈਂ ਲੈ ਲਏ, ਪਰ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਨਾਮ ਅਜੇ ਮੈਂ ਨਹੀਂ ਲਿਆ, ਜਿਹੜਾ ਕਿ ਪੰਜਾਬ ਦਾ ਸਭ ਤੋਂ ਚਰਚਿਤ ਚਿਹਰਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਵੇਲੇ ਵੀ ਰਿਹਾ ਸੀ, ਉਸ ਤੋਂ ਬਾਅਦ ਵੀ ਰਿਹਾ ਸੀ। ਕਿਹਾ ਜਾਂਦਾ ਸੀ ਕਿ ਸਰਕਾਰੀ ਉਹੀ ਚਲਾਉਂਦੇ ਸੀ, ਪਰ ਅੱਜ ਕੱਲ੍ਹ ਪੰਜਾਬ ਤੋਂ ਗਾਇਬ ਨੇ। Raghav Chadha ਦੀ ਗੱਲ ਕਰ ਰਹੇ ਹਾਂ। Raghav Chadha ਜਿਹੜੇ ਕਿ ਸੌ ਬਹੁਤ ਚਰਚਿਤ ਚਿਹਰੇ ਨੇ ਔਰ ਇਹਨਾਂ ਨੂੰ ਰਾਜ ਸਭਾ ਭੇਜਣ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਸੀ। ਅਠਾਰਾਂ ਕਰੋੜ ਬਿਆਸੀ ਲੱਖ ਰੁਪਏ ਹੁਣ ਤੱਕ ਐਮਪੀ ਲੈਡ ਫੰਡ ਤੋਂ ਇਹਨਾਂ ਨੂੰ ਮਿਲ ਚੁੱਕੇ ਨੇ ਔਰ ਖਰਚਾ ਤੇ ਕਰੋੜਾਂ ਛੇ ਹੀ ਨਹੀਂ, ਇੱਕ ਕਰੋੜ ਵੀ ਨਹੀਂ ਹੈ। ਅਠਾਰਾਂ ਕਰੋੜ ਬਿਆਸੀ ਲੱਖ ਚੋਂ ਮਹਿਜ਼ ਸੱਤਰ ਲੱਖ ਰੁਪਏ ਖਰਚ ਕੀਤੇ ਨੇ, ਅਠਾਰਾਂ ਕਰੋੜ ਤੋਂ ਵੱਧ ਇਸੇ ਤਰ੍ਹਾਂ ਪਿਆ ਹੈ, ਯਾਨੀ ਕਿ ਪੰਜਾਬ ਲਈ ਖਰਚਿਆ ਹੀ ਨਹੀਂ ਗਿਆ। ਸੋ ਓਵਰਆਲ ਐਵਰੇਜ ਕੱਢੀਏ ਤੇ ਮਹਿਜ਼ ਉਨੱਤੀ ਪਰਸੈਂਟ ਸੱਤਾਂ ਦੇ ਸੱਤਾਂ ਐਮਪੀ ਦਾ ਮਿਲਾ ਕੇ ਖਰਚ ਹੋਇਆ, ਬਾਕੀ ਐਵੇਂ ਪਿਆ। ਸੋ Aam Aadmi Party ਦੇ ਰਾਜ ਸਭਾ ਮੈਂਬਰਾਂ ਦੇ ਹਾਲਾਤ ਉਹੀ ਨੇ, ਨਾਮ ਵੱਡੇ ਦਰਸ਼ਨ ਛੋਟੇ। ਐਸੇ ਕਰਕੇ ਇਹ ਗੱਲ ਕਹਿ ਰਿਹਾ ਕਿ ਪੰਜਾਬ ਲਈ ਗੱਲਾਂ ਕਰਨੀਆਂ ਔਰ ਪੰਜਾਬ ਲਈ ਕਰਨ 'ਚ ਬੜਾ ਫਰਕ ਹੁੰਦਾ, ਔਰ ਇਸ ਅੰਕੜਿਆਂ ਨੇ ਸਾਰਾ ਕੁਝ ਜਗ ਜ਼ਾਹਰ ਕਰ ਦਿੱਤਾ।